ਜਿਹੜੀ ਪੰਜਾਬ ਦੀ ਮਾਈਨਿੰਗ ਪਾਲਿਸੀ ਜਿਹੜੀ ਆ ਉਹਦਾ ਨਵਾਂ ਪੋਰਟਲ ਲਾਂਚ ਹੋ ਰਿਹਾ 2023 ਦੇ ਅੰਦਰ ਆਮ ਆਦਮੀ ਪਾਰਟੀ ਦੀ ਸਰਕਾਰ ਆਉਣ ਤੋਂ ਬਾਅਦ ਪਹਿਲੀ ਵਾਰ ਨਵੀਂ ਮਾਈਨਿੰਗ ਪਾਲਿਸੀ ਜਿਹੜੀ ਬਣੀ ਸੀ ਉਹਦੇ ਵਿੱਚ ਇਸ ਸਾਲ ਕੁਝ ਸੋਧਾਂ ਕੀਤੀਆਂ ਗਈਆਂ ਜਾਂਦੇ ਕੁਝ ਅਮੈਂਡਮੈਂਟ ਕੀਤੀਆਂ ਗਈਆਂ ਜਾਂਦੇ ਗਿਆ ਉਹਨਾਂ ਅਮੈਂਡਮੈਂਟ ਨੂੰ ਲਾਗੂ ਹੋਣ ਤੋਂ ਬਾਅਦ ਇੱਕ ਗੈਜਟ ਨੋਟੀਫਿਕੇਸ਼ਨ ਜਿਹੜਾ ਉਹ ਇਸ ਪਾਲਿਸੀ ਦਾ ਜਦੋਂ ਕੈਬਨਿਟ ਦੀ ਮੀਟਿੰਗ ਹੋਈ ਸੀ 3 4 2025 ਨੂੰ ਪੰਜਾਬ ਦੀ ਕੈਬਨਿਟ ਦੀ ਮੀਟਿੰਗ ਸਰਦਾਰ ਭਗਵੰਤ ਸਿੰਘ ਮਾਨ ਮਾਨਯੋਗ ਮੁੱਖ ਮੰਤਰੀ ਸਾਹਿਬ ਦੀ ਗਵਾਈ ਚੋਈ ਉਹਦੀ ਜਿਹੜੀ ਪਾਲਿਸੀ ਦਾ ਨੋਟੀਫਿਕੇਸ਼ਨ ਆ ਉਹ 30 April ਨੂੰ 30 April ਨੂੰ ਨੋਟੀਫਿਕੇਸ਼ਨ ਜਾਰੀ ਹੋਇਆ ਅੱਜ ਅਸੀਂ ਪੰਜਾਬ ਸਰਕਾਰ ਵੱਲੋਂ ਸਾਡੇ ਮੰਤਰੀ ਸਾਹਿਬਾਨ ਬਰਿੰਦਰ ਗੋਇਲ ਜੀ ਮਾਈਨਿੰਗ ਮਿਨਿਸਟਰ ਸਾਹਿਬਾਨ ਵੱਲੋਂ ਅੱਜ ਅਸੀਂ ਪੋਰਟਲ ਜਿਹੜਾ ਕਿ ਫਾਰਮ ਕਿੱਦਾਂ ਭਰਨੇ ਨੇਗੇ ਸੋ ਲਾਂਚ ਕਰ ਰਹੇ ਹਾਂਗੇ ਸੋ ਮੈਂ ਤੁਹਾਨੂੰ ਕਾਰგიਰ ਬੇਨਤੀ ਕਰੂਗਾ ਕਿ ਤੁਰੰਤ ਤੋਂ ਪੋਰਟਲ ਜਿਹੜਾ ਉਹ ਲੌਕ ਕੀਤਾ ਜਾਵੇ ਐਪਲੀਕੇਸ਼ਨ ਐਪਲੀਕੇਸ਼ਨ ਦੇ ਅੰਦਰ ਕਿਸ ਤਰ੍ਹਾਂ ਫਾਰਮ ਫਿਲ ਕਰਨਾਗਾ ਔਰ ਕਿਸ ਤਰ੍ਹਾਂ ਪੋਸਟ ਫਾਰਮ ਦੇ ਅੰਦਰ ਤੁਸੀਂ ਸਾਰੀਆਂ ਫਾਰਮੈਲਟੀਜ਼ ਜਿਹੜੀਆਂ ਰਹਿਗੀਆਂ ਉਹ ਪੂਰੀਆਂ ਕਰਦੀਆਂ ਨੇ ਕਿੱਥੇ ਸਰਟੀਫਿਕੇਟ ਦੀ ਜਿਹੜੀ ਫੀਸ ਆ ਉਹ ਜਮ੍ਹਾਂ ਕਰਾਉਣੀ ਆ ਸਾਰਾ ਇਸ ਪੋਰਟਲ ਦੇ ਅੰਦਰ ਦੱਸਿਆ ਗਿਆ ਹੈਗਾ ਸੋ ਬਹੁਤ ਬਹੁਤ ਥੈਂਕ ਯੂ ਜੀਸੂ ਅਗੋਂ ਮੈਂ ਕਿਉਂਕਿ ਜਦੋਂ ਪੰਜਾਬ ਦੇ ਅੰਦਰ ਕਾਂਗਰਸ ਪਾਰਟੀ ਦਾ ਰਾਸ ਸੀ ਜੌਸ ਤੋਂ ਪਹਿਲਾਂ ਭਾਰਤੀ ਜਨਤਾ ਪਾਰਟੀ ਕਾਲੀਦਲ ਦਾ ਰਾਸ ਸੀ ਉਸ ਸਮੇਂ ਪੰਜਾਬ ਦੇ ਅੰਦਰ ਸਾਡੇ ਕੁਦਰਤੀ ਸਾਧਨਾਂ ਦੀ ਬਹੁਤ ਵੱਡੀ ਪੱਧ ਤੇ ਦੁਰਤ ਹੋਈ ਪੰਜਾਬ ਦੇ ਅੰਦਰ ਰੇਤ ਮਾਫੀਆ ਜਿਹੜਾ ਉਹ ਲੋਕਾਂ ਦੇ ਸਿਰ ਚੜ ਕੇ ਬੋਲਿਆ ਕਿ ਪੰਜਾਬ ਦੇ ਅੰਦਰ ਕਾਂਗਰਸ ਪਾਰਟੀ ਦੇ ਕਿਸ ਤਰ੍ਹਾਂ ਰੇਤ ਦੇ ਖੇਤਰ ਦੇ ਅੰਦਰ ਪੱਟਾ ਮਾਫੀਆ ਜਿਹੜਾ ਪੰਜਾਬ 'ਚ ਪੈਦਾ ਕੀਤਾ ਔਰ ਸਰਕਾਰ ਆਉਣ ਤੋਂ ਬਾਅਦ ਅਸੀਂ ਨਵੀਂ ਪਾਲਿਸੀ ਲੈ ਕੇ ਆਏ ਉਸ ਨਵੀਂ ਪਾਲਿਸੀ ਦੇ ਅੰਦਰ ਵੀ ਅਸੀਂ ਦੇਖਿਆ ਕਿ ਉਹਨੂੰ ਹੋਰ ਸਰਲ ਕਿੱਦਾਂ ਬਣਾਉਣਾ ਗਿਆ ਉਹਨੂੰ ਹੋਰ ਸੌਖਾ ਕਿੱਦਾਂ ਬਣਾਉਣਾਗਾ ਉਹਨੂੰ ਆਮ ਲੋਕਾਂ ਦੀ ਪਹੁੰਚ ਤੱਕ ਕਿਸ ਤਰ੍ਹਾਂ ਲੱਗੇ ਜਾਣਾਗਾ ਉਹਦੇ ਤਹਿਤ ਜਿਹੜਾ ਅੱਜ ਐਲ ਐਮ ਐਸ ਜਿਹੜੀ ਲੈਂਡ ਓਨਰ ਮਾਈਨਿੰਗ ਸਾਈਟ ਜਿਹੜਾ ਲੈਂਡ ਦਾ ਓਨਰ ਆ ਜਿਹੜਾ ਜ਼ਮੀਨ ਦਾ ਮਾਲਕ ਆ ਉਹ ਜਿਹੜਾ ਉਹ ਸਾਈਟ ਦੇ ਉੱਤੇ ਕਿਸ ਤਰ੍ਹਾਂ ਮਾਈਨਿੰਗ ਕਰ ਸਕਦਾਗਾ ਵੱਡਾ ਕੁਐਸਚਨ ਸੀਗਾ ਨਹੀਂ ਤਾਂ ਕੋਈ ਲੋਕ ਆ ਕੇ ਉੱਥੇ ਗੈਰ ਕਾਨੂੰਨੀ ਮਾਈਨਿੰਗ ਕਰਦੇ ਸੀ ਧੱਕੇ ਨਾਲ ਮਾਈਨਿੰਗ ਕਰਦੇ ਸੀਗੇ ਸੋ ਹੁਣ ਲੈਂਡ ਓਨਰ ਜਿਹੜਾ ਉਹ ਆਪਣੀ ਸਾਈਟ ਦੇ ਉੱਤੇ ਕਿਸ ਤਰ੍ਹਾਂ ਜਿਹੜੀ ਮਾਈਨਿੰਗ ਕਰ ਸਕਦਾਗਾ ਸੋ ਦੇ ਲਈ ਉਹ ਆਪਣੀ ਜ਼ਮੀਨ ਨੂੰ ਆਪਣੀ ਜ਼ਮੀਨ ਨੂੰ ਕਿਸੇ ਨੂੰ ਲੀਸ ਤੇ ਦੇ ਸਕਦਾਗਾ ਆਪਣੀ ਜ਼ਮੀਨ ਨੂੰ ਕਿਸੇ ਨੂੰ ਕੰਟਰੈਕਟ ਤੇ ਦੇ ਸਕਦਾਗਾ ਸਾਲ ਲਈ 2 ਸਾਲ ਲਈ 3 ਸਾਲ ਲਈ 4 ਸਾਲ ਲਈ ਸੋ ਦੇ ਲਈ ਜਿਹੜਾ ਮੈਂ ਸਮਝਦਾ ਰਾਇਲਟੀ ਆ ਪਹਿਲਾਂ ਜਿਹੜੀ ਰਾਇਲਟੀ 73 ਪੈਸੇ ਸੀ ਕਿਊਬਿਕ ਫਿਟ ਉਹ ਹੁਣ ਅਸੀਂ ਰੇਤੇ ਦੇ ਵਿੱਚ 1 ਰੁਪਿਆ 70 ਪੈਸੇ ਕੀਤੀ ਆ ਯਾਨੀ ਕਿ 1 ਰੁਪਿਆ ਰਾਇਲਟੀ ਹੋਰ ਵਧਾਈ ਆ ਉਹ ਰਾਇਲਟੀ ਜਿਹੜੀ ਆ ਅਸੀਂ ਕੁਆਟਰਵਾਇਜ਼ ਜਿਹੜਾ ਅਸੈਸ ਕਰਨ ਤੋਂ ਬਾਅਦ ਸਾਡੀ ਜਿਹੜੀ ਕੰਪੀਟੈਂਟ ਅਥਾਰਟिटीज ਰਹਿ ਗਈਆਂ ਉਹ ਰਾਇਲਟੀ ਨੂੰ ਅਸੈਸ ਕਰਨੀਆਂ ਉਸ ਏਰੀਆ ਨੂੰ ਮਾਪਣੀਆਂ ਮੰਨ ਲਓ ਕਿਸੇ ਨੇ 1 ਏਕੜ ਦੀ ਆਪਣੀ ਐਨਓਸੀ ਲਈਆ 1 ਏਕੜ ਦੀ ਆਪਣੀਆਂ ਸਾਰੀਆਂ ਫਾਰਮੈਲਿਟੀਜ਼ ਪੂਰੀਆਂ ਕਰਕੇ ਕਲੀਅਰੈਂਸ ਲੈ ਲਈ ਜਦੋਂ এনवायरमेंटਲ ਕਲੀਅਰੈਂਸ ਹੋ ਗਈ ਸੀਆ ਦੀ ਕਲੀਅਰੈਂਸ ਹੋ ਗਈ ਉਸ ਤੋਂ ਬਾਅਦ ਉਹਨੂੰ ਸਾਡਾ ਅਧਿਕਾਰੀ ਜਿਹੜਾ ਅਸੈਸ ਕਰੂਗਾ ਕਿ ਇਹਦੇ ਅੰਦਰ ਕਿੰਨਾ ਰੇਤਾਗਾ ਇਸ ਮਾਈਨਿੰਗ ਦੇ ਅੰਦਰ ਮਾਈਨਿੰਗ ਸਾਈਟ ਦੇ ਅੰਦਰ ਕਿੰਨਾ ਰੇਤਾਗਾ ਤਾਂ ਉਸ ਤੋਂ ਬਾਅਦ ਉਹ ਸਾਈਟ ਦੀ ਜਿਹੜੀ ਆ 25% ਯਾਨੀ ਕਿ ਕੁਆਟਰਲੀ ਜਿਹੜੀ ਅਸੈਸ ਹੋ ਕੇ ਸਾਰੇ ਪੈਸੇ ਜਿਹੜੇ ਲਗੇ ਉਹ ਪਹਿਲਾਂ ਭਰਾਏ ਜਾਣਗੇ ਯਾਨੀ ਕਿ ਉਹ ਕਾਨੂੰ ਇਹ ਦੀ ਕਲੇਮ ਕਰ ਸਕਦਾ ਕਿ ਜੀ ਮੈਂ ਤਾਂ ਇਸ ਚ ਉਹਨਾਂ ਰੇਤਾ ਜਿੰਨਾ ਮੇਰਾ ਵਣਦਾ ਸੀ ਨਹੀਂ ਕੱਢਿਆ ਜਾਂ ਘੱਟ ਕੱਢਿਆ ਜਾਂ ਕਿਸੇ ਕਾਰਨ ਮੇਰਾ ਇਹ ਤਾਂ ਰਹਿ ਗਿਆ ਜਾਂ بارش ਆ ਗਈ ਜਾਂ ਕੋਈ ਵੀ ਕਿਸੇ ਵੀ ਚੀਜ਼ ਦੀ ਉਹ ਕਲੇਮ ਨਹੀਂ ਕਰ ਸਕਦਾ ਉਹਨੂੰ ਉਹਨੇ ਪੈਸੇ 100% ਦੇਣੇ ਪੈਣਗੇ ਇਸੇ ਤਰੀਕੇ CRMS ਜਿਹੜੀ ਆ ਕ੍ਰੈਸ਼ਰ ਮਾਈ ਲਿੰਕ ਸਾਈਡ ਪਾਲਿਸੀ ਆ ਉਦੇ ਅੰਦਰ ਵੀ ਜਿਹੜਾ ਓਨਰ ਆਗਾ ਲੈਂਡ ਦਾ ਓਨਰ ਆ ਉਹਨੂੰ ਰਾਈਟ ਦਿੱਤੇ ਗਏ ਨੇ ਕਿ ਤੁਸੀਂ ਵੀ ਹੁਣ ਤੱਕ ਕ੍ਰੈਸ਼ਰ ਲਾ ਕੇ ਤੁਸੀਂ ਵੀ ਕੰਟਰੈਕਟ ਕਰਕੇ ਜਿਹੜਾ ਉਥੇ ਮਾਈਨਿੰਗ ਕਰ ਸਕਦੇ ਹੋ ਸੋ ਇਹਦੇ ਜਿਹੜਾ ਕੀ ਹੋਇਆ ਕਿ ਅੱਗੇ ਜਿਹੜੇ ਕ੍ਰੈਸ਼ਰ ਆਲੇ ਸੂ ਗੈਰ ਕਾਨੂੰਨੀ ਮਾਈਨਿੰਗ ਕਰਦੇ ਸੀ ਕਿਤੋਂ ਲਿਆ ਕੇ ਕਰਦੇ ਸੀ ਹੁਣ ਕ੍ਰੈਸ਼ਰ ਉਸ ਲੈਂਡ ਦਾ ਓਨਰ ਜਿਹੜਾਗਾ ਉਹ ਵੀ ਆਨਲਾਈਨ ਐਪਲੀਕੇਸ਼ਨ ਪਾ ਕੇ ਆਪਦੀ ਨੈਸੈਸਰੀ ਪਰਮਿਸ਼ਨਰ ਲੈਂਡ ਤੋਂ ਬਾਅਦ ਜਿਹੜਾ ਉਥੇ ਆਪਣੀ ਮਾਈਨਿੰਗ ਕਰ ਸਕਦਾਗਾ ਇਹਦੇ ਲਈ ਇੱਕ ਡਿਸਟ੍ਰਿਕਟ ਲੈਵਲ ਦਾ ਸਰਵੇ ਹੋਊਗਾ ਬੱਡੀ ਗੱਲਾ ਕਿਤੇ ਵੀ ਡਿਸਟ੍ਰਿਕਟ ਲੈਵਲ ਦਾ ਸਰਵੇ ਹੋਊਗਾ ਉਸ ਸਰਵੇ ਰਿਪੋਰਟ ਆਉਣ ਤੋਂ ਬਾਅਦ ਮੰਨ ਲਓ ਆਹ ਸਾਈਟ ਜਿਹੜੀ ਆ ਇਹ ਜਗ੍ਹਾ ਦੇ ਉੱਤੇ ਆਪਾਂ ਨੇ ਕਿਹਾ ਕਿ ਇੱਥੇ ਮਾਈਨਿੰਗ ਸਾਈਟ ਆ ਕੱਲੋਂ ਕੋਈ ਕਲੇਮ ਕਰਦਾ ਕਿ ਉਹ ਜਗ੍ਹਾ ਤੇ ਵੀ ਮਾਈਨਿੰਗ ਸਾਈਟ ਆ ਜੇ ਉਹ ਸਰਵੇ ਦੇ ਅੰਦਰ ਨਹੀਂ ਆਈ ਤਾਂ ਮਾਈਨਿੰਗ ਨਹੀਂ ਕਰ ਸਕਦਾ ਹੁਣ ਅਸੀਂ ਇਹ ਸਿਰਚਿਤ ਕਰ ਰਹੇ ਹਾਂ ਕਿ ਇਹ ਅਸੀਂ ਅਨਾਉਂਸ ਕਰ ਰਹੇ ਹਾਂ ਕਿ ਸਾਲ ਦੇ ਵਿੱਚ ਸਰਕਾਰੀ ਤੌਰ ਦੇ ਉੱਤੇ ਸਰਕਾਰੀ ਤੌਰ ਦੇ ਉੱਤੇ ਦੋ ਵਾਰ ਜਿਹੜਾ ਸਰਵੇ ਹੋਇਆ ਕਰੂਗਾ ਜੇ ਕੋਈ ਨਵੀਂ ਸਾਈਟ ਜਿਹੜੀ ਆ ਉਹ ਹੋਂਦ ਵਿੱਚ ਆਈ ਆ ਕੋਈ ਨਵਾਂ ਏਰੀਆ ਜਿਹੜਾ ਆਡੈਂਟੀਫਾਈ ਹੋਇਆਗਾ ਜਿੱਥੇ ਕੋਈ ਮਾਈਨਿੰਗ ਹੋ ਸਕਦੀ ਆ ਸੋ ਉਸ ਤੋਂ ਬਾਅਦ ਉਸ ਜਿਹੜਾ ਸਾਈਟ ਆ ਉਹਦਾ ਓਨਰ ਜਿਹੜੀਆਂ ਨੈਸੈਸਰੀ ਪਰਮਿਸ਼ਨ ਲੈਣ ਤੋਂ ਬਾਅਦ ਆਪਣੀ ਮਾਈਨਿੰਗ ਕਰਵਾ ਸਕਦਾਗਾ ਔਰ ਸਾਡੀ ਰਾਇਲਟੀ ਜਿਹੜੀ ਆ ਉਹ ਦੇ ਸਕਦਾਗਾ ਇਸ ਤੋਂ ਬਿਨਾ ਜੇਕਰ ਆਪ ਚਾਹੇ ਜੇਕਰ ਕੋਈ ਵਿਅਕਤੀ ਕਹਿੰਦਾਗਾ ਕਿ ਮੇਰੀ ਜਗ੍ਹਾ ਜਿਹੜੀ ਹੈ ਮੇਰੀ ਜਗ੍ਹਾ ਦੇ ਅੰਦਰ ਰੇਤਾਗਾ ਜਾਂ ਮੇਰੀ ਜਗ੍ਹਾ ਦੇ ਅੰਦਰ ਜਿਹੜਾ ਗ੍ਰੇਵਲ ਆ ਉਹ ਕੀ ਕਰ ਸਕਦਾਗਾ ਕੋ ਆ ਸਾਡੇ ਕੋਲੇ ਆਪੀ ਐਪਲੀਕੇਸ਼ਨ ਦੇ ਕੇ ਵੀ ਸਰਵੇ ਕਰਵਾ ਸਕਦਾਗਾ ਉਹ ਇਹਨਾਂ ਦੋ ਸਰਵੇ ਤੋਂ ਬਿਨਾ ਵੀ ਸਰਵੇ ਕਰਵਾ ਸਕਦਾਗਾ ਸਰਵੇ ਕਰਨ ਤੋਂ ਬਾਅਦ ਉਹਦੀ ਜਿਹੜੀ ਸਾਈਟ ਆ ਉਹ ਅਸੀਂ ਉਹਨੂੰ ਅਰਾਉ ਕਰਦਾਂਗੇ ਪਰ ਲੇਕਿਨ ਉਸ ਤੋਂ ਪਹਿਲਾਂ ਉਹਨੂੰ এনवायरमेंट ਕਲੀਅਰੈਂਸ ਉਹਨੂੰ এনवायरमेंटਲ ਕਲੀਅਰੈਂਸ ਜਿਹੜੀ ਆ ਉਹ ਲੈਣੀ ਪਊਗੀ ਉਹਨੂੰ ਸੀਆ ਕੋਲੇ ਜਾ ਕੇ ਯਾਨੀ ਸਟੇਟ এনवायरमेंटਲ ਇੰਪੈਕਟ ਜਿਹੜੀ ਅਥਾਰਟੀ ਆ ਇੰਪੈਕਟ ਅਸੈਸਮੈਂਟ ਅਥਾਰਟੀ ਆ ਉਹਦੇ ਕੋਲੇ ਜਾ ਕੇ ਜਿਹੜੀ ਸੀਆ ਕੋਲੇ ਜਾ ਕੇ এনवायरमेंटਲ ਕਲੀਅਰੈਂਸ ਲੈਣੀ ਪਊਗੀ ਜੇਕਰ এনवायरमेंटਲ ਕਲੀਅਰੈਂਸ ਦਿੱਤਾਗਾ ਤਾਂ ਹੀ ਉਹ ਸਾਈਟ ਜਿਹੜੀ ਆ ਮਾਈਨਿੰਗ ਕਰਨ ਦੀ ਯੋਗ ਹੋਊਗੀ ਇਹ ਬੜਾ ਵੱਡਾ ਸਵਾਲ ਹੈਗਾ ਕਿ ਜਿਹੜੀ ਸਟੇਟ এনवायरमेंटਲ ਇੰਪੈਕਟ ਅਸੈਸਮੈਂਟ ਅਥਾਰਟੀ ਆ ਉਹਦੇ ਕੋਲੇ ਜਾ ਕੇ ਉਹ ਆਪਣੀ ਫੀਸ ਭਰ ਕੇ ਉਹਦੀ ਅਸੈਸਮੈਂਟ ਕਰਵਾਊਗਾ ਕਿ ਹਾਂਜੀ ਫਿਰ ਜਾ ਕੇ ਲੈਟਰ ਆਫ ਇੰਟੈਂਟ ਜਿਹੜਾ ਉਹ ਡਿਪਾਰਟਮੈਂਟ ਜਾਰੀ ਕਰੂਗਾ ਸੋ ਇਹ ਇਹਦੇ ਨਾਲ ਮੈਂ ਸਮਝਦਾ ਪੰਜਾਬ ਦੇ ਅੰਦਰ ਜਿਹੜਾ ਗੈਰ ਕਾਨੂੰਨੀ ਮਾਈਨਿੰਗ ਹੋ ਰਹੀ ਸੀ ਜਿਹੜੀ ਕਿਤੇ ਨਾ ਕਿਤੇ ਲੋਕ ਗੈਰ ਕਾਨੂੰਨੀ ਮਾਈਨਿੰਗ ਕਰਦੇ ਸੀਗੇ ਉਹ ਬੁਰੀ ਤਰ੍ਹਾਂ ਪੂਰੀ ਤਰ੍ਹਾਂ ਜੜਾਗਾ ਉਹ ਖਤਮ ਹੋ ਜੂਗੀ ਸੋ ਗੈਰ ਕਾਨੂੰਨੀ ਮਾਈਨਿੰਗ ਖਤਮ ਹੋਣ ਦੇ ਨਾਲ ਬਿਲਕੁਲ ਰੈਵਨਿਊ ਜਿਹੜਾ ਉਹ ਵੀ ਪਹਿਲਾਂ ਵਧੂਗਾ ਸੋ ਅਜੇ ਅਸੀਂ ਪਹਿਲਾ ਤਜਰਬਾਗਾ ਅੱਜ ਅਸੀਂ ਇਹਦਾ ਕੋਟਾ ਲਾਂਚ ਕੀਤਾਗਾ ਸੋ ਜਿਹੜੇ ਵੀ ਮਾਈਨਿੰਗ ਦੇ ਅੰਦਰ ਕੰਮ ਕਰਦੇ ਨੇ ਚਿਹਰੇਤੇ ਦਾ ਕੰਮ ਕਰਦੇ ਨੇ ਤੇ ਬਜਰੀ ਦਾ ਕੰਮ ਕਰਦੇ ਨੇਗੇ ਉਹ ਸਾਰੇ ਜਣੇ ਅੱਜ ਤੋਂ ਇਸ ਨਵੀਂ ਪਾਲਿਸੀ ਦੇ ਤਹਿਤ ਪੋਰਟਲ ਜਾ ਕੇ ਜਿਹੜੇ ਆਲਰੇਡੀ ਜਿੰਨਾਂ ਕੋਲ ਜ਼ਮੀਨ ਹੈਗੀ ਆ ਉਹ ਆਪਣੀ ਜ਼ਮੀਨ ਦਾ ਕਲੀਅਰੈਂਸ ਲੈ ਕੇ ਨੈਸੈਸਰੀ ਪਰਮਿਸ਼ਨ ਲੈ ਕੇ ਆਪਣਾ ਕੰਮ ਸ਼ੁਰੂ ਕਰ ਸਕਦੇ ਨੇਗੇ ਸੋ ਅੱਜ ਮੈਂ ਸਮਝਦਾ ਜਿਹੜਾ ਗੈਰ ਕਾਨੂੰਨੀ ਮਾਈਨਿੰਗ ਦਾ ਕੰਮ ਸੀ ਉਹ ਬਿਲਕੁਲ 100% ਜਿਹੜਾ ਉਹ ਖਤਮ ਹੋ ਚੁੱਕਿਆ ਹੈਗਾ ਸਾਨੂੰ ਟਾਈਮ ਜ਼ਰੂਰ ਲੱਗਿਆ ਗਿਆ ਪਹਿਲਾਂ ਜਿਹੜੀ ਅਸੀਂ ਤੇਜ਼ ਪਾਲਿਸੀ ਲਿਆਂਦੀ ਸੀ ਉਹਦੇ ਵਿੱਚ ਕੁਝ ਗੱਲਾਂ ਜਿਹੜੀਆਂ ਸਾਨੂੰ ਲੱਗਿਆ ਕਿ ਵੱਡੇ ਸੁਧਾਰ ਕਰਨ ਦੀ ਥੋੜਾ ਸੁਧਾਰ ਕੀਤੇ ਨੇਗੇ ਸੋ ਇਹ ਜਿਹੜਾ ਮਾਈਨਿੰਗ ਦਾ ਸਾਡਾ ਜਿਹੜਾ ਪੈਸਾ ਰੈਵਨਿਊ ਆ ਉਹ ਵੀ ਵਧੂਗਾ ਔਰ ਗੈਰ ਕਾਨੂੰਨੀ ਮਾਈਨਿੰਗ ਜੜੀਆਂ ਉਹ ਸਦਾ ਲਿਖਤ ਹੋਊਗੀ ਕਿਉਂਕਿ ਇਹ ਕਾਫੀ ਵੱਡਾ ਇਸ਼ੂ ਸੀਗਾ ਮੈਂ ਸਮਝਦਾ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਇਸ ਇਸ਼ੂ ਜਿਹੜਾ ਹੈਗਾ ਸਪੈਸ਼ਲ ਤੌਰ ਤੇ ਧਿਆਨ ਦਿੰਦੇ ਹੋਏ ਇਹਦੂ ਜਿਹੜਾ ਅਡਰੈਸ ਕੀਤਾਗਾ ਉਹਨੂੰ ਠੀਕ ਕੀਤਾਗਾ ਹੁਣ ਮੈਂ ਬੇਨਤੀ ਕਰੂੰਗਾ ਮੇਰੇ ਕੈਬਨਿਟ ਕੋਲੀਗ ਵਿਨੈਦਰ ਗੋਇਲ ਜੀ ਜਿਹੜੇ ਕਿ ਬਾਇੰਡਿੰਗ ਡਿਪਾਰਟਮੈਂਟ ਦੇ ਮਨਿਸਟਰ ਨੇਗੇ ਇੰਚਾਰਜ ਨੇਗੇ ਉਹ ਹੋਰ ਫਰਦਰ ਡਿਟੇਲ ਚ ਜਾ ਕੇ ਤੁਹਾਨੂੰ ਇਸ ਸਾਈਟਸ ਦੇ ਬਾਰੇ ਹੋਰ ਜਿਹੜੀਆਂ ਨੈਸੈਸਰੀ ਪਰਮਿਸ਼ਨ ਕੀ ਕੀ ਹੋਣੇ ਚਾਹੀਦੇ ਉਹ ਵੀ ਸਜਾਉਣਗੇ ਸਮਾਂ ਸਮਝਦਾ ਹੁਣ ਗੈਰ ਕਾਨੂੰਨੀ ਜਿਹੜੀ ਮਾਈਨਿੰਗ ਆ ਉਹਦਾ ਪੰਜਾਬ ਤੋਂ ਅੰਤ ਹੋ ਗਿਆ ਥੈਂਕ ਯੂ ਧੰਨਵਾਦੀ ਬਸਾ ਸਾਰੇ ਹੀ ਪ੍ਰੈਸ ਦੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ ਜੀਮਾ ਸਾਹਿਬ ਨੇ ਵਿਸਥਾਰ ਦੇ ਵਿੱਚ ਦੱਸਿਆ ਜਦੋਂ ਕੈਬਨਟ ਦੇ ਵਿੱਚ ਇਹ ਪਾਲਿਸੀ ਅਮੈਂਡਡ ਪਾਲਿਸੀ ਪਾਸ ਹੋਈ ਸੀ ਤਾਂ ਉਸ ਸਮੇਂ ਤੋਂ ਹੀ ਬਹੁਤ ਵੱਡੀ ਗਿਣਤੀ ਦੇ ਵਿੱਚ ਲੋਕਾਂ ਨੇ ਦਿਲਚਸਪੀ ਦਿਖਾਈ ਤੇ ਲੋਕ ਉਤਾਵਲੇ ਸੀ ਇਸ ਗੱਲ ਦੇ ਕਿ ਛੇਤੀ ਨੋਟੀਫਾਈ ਹੋ ਜੇ ਤੇ ਅਸੀਂ ਆਪਣਾ ਕੰਮ ਸ਼ੁਰੂ ਕਰ ਸਕੀਏ। ਸੋ 30 ਤਾਰੀਖ ਨੂੰ ਨੋਟੀਫਿਕੇਸ਼ਨ ਹੋ ਗਿਆ। ਤੇ ਅੱਜ ਜਿਹੜਾ ਪੋਰਟਲ ਲਾਂਚ ਕੀਤਾ ਹੈ, ਵੈਬਸਾਈਟ ਲਾਂਚ ਕੀਤੀ ਹੈ ਸਰ ਨੇ। ਇਸ ਦੇ ਵਿੱਚ ਹਰ ਚੀਜ਼ ਕਲੀਅਰ ਕਰਤਾ। ਜਿਹੜਾ ਐਪਲੀਕੇਸ਼ਨ ਫਾਰਮ ਹੈ, ਉਸ ਦੀ ਫੀਸ ਹੈ, ਕਿੱਥੇ ਜਮਾ ਕਰਨਾ ਹੈ, ਉਹ ਸਾਰਾ ਕੁਝ ਅਸੀਂ ਉਸ ਦੇ ਵਿੱਚ ਬੜਾ ਕਲੀਅਰ ਕੀਤਾ ਹੈ। ਇੱਥੇ ਬੜਾ ਸਿੰਪਲ ਕੀਤਾ ਹੈ। ਹੁਣ ਉਸ ਤੋਂ ਬਿਨਾ ਅਸੀਂ ਨੋਡਲ ਅਫਸਰ ਕੰਪਲੇਂਟ ਸੈਂਟਰ ਸਾਰੇ ਡਿਸਟ੍ਰਿਕਟ ਹੈੱਡਕੁਆਟਰ ਤੇ ਵੀ ਇੱਥੇ ਚੰਡੀਗੜ੍ਹ ਹੈੱਡਕੁਆਟਰ ਤੇ ਵੀ ਟੂ ਅਸਿਸਟ ਦੀ ਪੀਪਲ ਕਿ ਲੋਕਾਂ ਨੂੰ ਕੋਈ ਤਕਲੀਫ ਨਾ ਹੋਵੇ ਕਿਸੇ ਦੱਸਣ ਦੇ ਵਿੱਚ ਕਿਤੇ ਪੁੱਛਣ ਦੇ ਵਿੱਚ ਉਹ ਸਾਰਾ ਕੁਝ ਅਸੀਂ ਸਿੰਪਲੀਫਾਈ ਕਰਕੇ ਅੱਜ ਜਿਸ ਕਿਸੇ ਦੀ ਜ਼ਮੀਨ ਟੀਐਸਆਰ ਦੇ ਵਿੱਚ ਆਈ ਹੋਈ ਹੈ ਉਹ ਅੱਜ ਹੀ ਅਪਲਾਈ ਕਰ ਸਕਦਾ ਹੈ ਅੱਜ ਹੀ ਅਪਲਾਈ ਕਰੇਗਾ ਤੇ ਲੈਟਰ ਆਫ ਇੰਟੈਂਟ ਜਾਰੀ ਹੋ ਜਾਏਗਾ ਲੈਟਰ ਆਫ ਇੰਟੈਂਟ ਜਾਰੀ ਹੋਣ ਤੋਂ ਬਾਅਦ ਉਹ ਜਿਹੜੀਆਂ ਦੂਜੀਆਂ ਫਾਰਮੈਲਟੀਆਂ ਨੇ ਸੀਆ ਦੀ ਪਰਮਿਸ਼ਨ ਹੈ ਜਿਹੜੀ ਜਿਸ ਤਰ੍ਹਾਂ ਦੱਸਿਆ ਜੀ ਮਾ ਸਾਹਿਬ ਨੇ ਜੋ ਸਾਡੀ ਸੀਆ ਜੋ ਹੈ ਸਟੇਟ এনवायरमेंट ਇੰਪੈਕਟ ਅਸੈਸਮੈਂਟ ਅਥਾਰਟੀ ਉਸ ਤੋਂ ਤੇ ਪੋਲੂਸ਼ਨ ਕੰਟਰੋਲ ਬੋਰਡ ਤੋਂ ਉਹ ਜਿਹੜਿਆਂ ਉਥੋਂ ਈਸੀ ਤੇ ਐਨਓਸੀ ਲੈ ਲਣਗੇ ਪਹਿਲਾਂ ਇਹ ਬਹੁਤ ਵੱਡੀ ਦਿੱਕਤ ਸੀ ਕਿ ਮੈਕਮਾ ਈਸੀ ਲੈਂਦਾ ਸੀ ਐਨਓਸੀ ਲੈਂਦਾ ਸੀ ਪਰ ਹੁਣ ਅਸੀਂ ਅਮੈਂਡਡ ਪਾਲਿਸੀ ਦੇ ਵਿੱਚ ਕਰਤਾ ਕਿ ਜੋ ਵੀ ਬੰਦਾ ਆਪਣੀ ਆਪਣੀ ਜ਼ਮੀਨ ਤੇ ਖੁਦ ਵੀ ਮਾਈਨਿੰਗ ਕਰਨਾ ਚਾਹੁੰਦਾ ਜਾ ਨੀਸ ਤੇ ਦੇਣਾ ਚਾਹੁੰਦਾ ਤਾਂ ਉਹ ਬੰਦਾ ਖੁਦ ਵੀ ਖੁਦ ਹੀ ਲਗਵਾਹ ਸਿਆਦੇ ਤੋਂ ਪਰਮਿਸ਼ਨ ਵੀ ਤੇ ਪੋਲਿਊਸ਼ਨ ਕੰਟਰੋਲ ਬੋਰਡ ਤੋਂ ਕਿਉਂਕਿ ਕਈ ਲੋਕਾਂ ਦੀ ਇਹ ਇੱਛਾ ਸੀ ਜਦੋਂ ਅਸੀਂ ਐਮੈਂਡੇਡ ਪਾਲਿਸੀ ਲੈ ਕੇ ਆਉਂਦੀ ਹੈ ਤਾਂ ਅਸੀਂ ਸਾਰੇ ਸਟੇਕ ਹোল্ডার ਦੀ ਮੀਟਿੰਗ ਕੋ ਲਈਤੀ ਜਿਹਦੇ ਵਿੱਚ ਕੰਟਰੈਕਟਰ ਵਾਲੇ ਵੀ ਸੀ ਠੇਕੇਦਾਰ ਵੀ ਸੀ ਆਮ ਲੋਕ ਵੀ ਥੀ ਤਾਂ ਕਿ ਕੋਈ ਇਹ ਨਾ ਕਹਿ ਸਕੇ ਕਿ ਸਾਡਾ ਸੁਝਾਅ ਇਹਦੇ ਵਿੱਚ ਤੁਸੀਂ ਸ਼ਾਮਲ ਨਹੀਂ ਕੀਤਾ ਕਿਉਂਕਿ ਪਤੋ ਜਾਣਦੇ ਸੀ ਜਿਹੜੇ ਲੋਕ ਇਸਤਨ ਦੇ ਨਾਲ ਜੁੜੇ ਹੋਏ ਸੀ ਸੋ ਅਸੀਂ ਸਾਰਿਆਂ ਦੇ ਸੁਝਾਅ ਲੈ ਕੇ ਇਹ ਤੈਅ ਕੀਤਾ ਕਿ ਸੀਆ ਤੋਂ ਜਿਹੜੀ ਪਰਮਿਸ਼ਨ ਹੈ ਉਹ ਵੀ ਖੁਦ ਲੈ ਲੈਣ ਸੋ ਅੱਜ ਹੀ ਪੀਐਸਆਰ ਦਿੱتن ਦੀ ਹੋਈ ਹੋਈ ਹੈ ਉਹ ਅਪਲਾਈ ਕਰ ਸਕਦੇ ਆ ਤੇ ਜੋ ਡੀਐਸਆਰ ਦੇ ਵਿੱਚ ਆਉਣਾ ਚਾਹੁੰਦੇ ਆ ਉਹ ਵੀ ਡਿਪਾਰਟਮੈਂਟ ਨੂੰ ਦੱਸਣਗੇ ਤੇ ਡਿਪਾਰਟਮੈਂਟ ਇਮੀਡੀਏਟ ਕਾਰਵਾਈ ਕਰਦੇ ਆ ਉਹ ਸਾਰਿਆਂ ਦੀ ਜਿਹੜੀ ਡੀਐਸਆਰ ਹੈ ਉਹ ਵੀ ਤੁਰੰਤ ਬਣਾਈ ਜਾਊਗੀ ਤੇ ਇਸ ਤੋਂ ਬਾਅਦ ਡੀਐਸਆਰ ਦੇ ਲਈ ਸੀਆ ਦੀ ਪਰਮਿਸ਼ਨ ਦੇ ਲਈ ਪੋਲੂਸ਼ਨ ਕੰਟਰੋਲ ਬੋਰਡ ਦੀ ਐਨਓਸੀ ਦੇ ਲਈ ਉਹਦੇ ਲਈ ਵੀ ਅਸਿਸਟ ਕਰਨ ਦੇ ਲਈ ਅਸੀਂ ਸਾਰੇ ਆਪਣੇ ਡਿਪਾਰਟਮੈਂਟ ਦੇ ਬੰਦੇ ਜਿਮਟ ਕੀਤੇ ਨੇ ਤਾਂ ਜੋ ਕਿਸੇ ਨੂੰ ਕੋਈ ਪਰੇਸ਼ਾਨੀ ਨਾ ਹੋਵੇ ਹੁਣ ਪਿਛਲੇ ਸਮਿਆਂ ਦੇ ਵਿੱਚ ਇਸ ਤਰ੍ਹਾਂ ਦੇ ਹਾਲਾਤ ਬਣਾਏ ਹੋਏ ਸੀ ਕਿ ਸਾਰੇ ਪੰਜਾਬ ਨੇ 13 ਬਲਾਕਾਂ ਦੇ ਵਿੱਚ ਵੰਡਤਾ ਸੀ ਤੇ ਇੱਕ ਇੱਕ ਬਲਾਕ ਦੀ ਜ਼ਿੰਮੇਵਾਰੀ ਆਪ ਹੀ ਲੈਣੀ ਸੀ ਉਹਨਾਂ ਨੇ ਹੁਣ ਹਰ ਬੰਦਾ ਠੇਕੇਦਾਰ ਹੋ ਜਾਏਗਾ ਮੁਨਪਲੇ ਕਦਮ ਹੋ ਜਾਏਗੀ ਟਰਾਂਸਪੇਰੈਂਸੀ ਹੋ ਜਾਏਗੀ ਤੇ ਜਿਹੜੇ ਲੋਕਾਂ ਦੀਆਂ ਜ਼ਮੀਨਾਂ ਸੀ ਜਿੱਥੇ ਰਹਿਤਾ ਸੀ ਉਹ ਲੋਕ ਖੁਦ ਕੰਮ ਕਰ ਨਹੀਂ ਸਕਦੇ ਸੀ ਤੇ ਠੇਕੇਦਾਰ ਉਹਨਾਂ ਨੂੰ ਰਾਹ ਨਹੀਂ ਦਿੰਦੇ ਸੀ ਤੇ ਕਈ ਵਾਰੀ ਇਹ ਸ਼ਿਕਾਇਤਾਂ ਮਿਲਦੀਆਂ ਸੀ ਕਿ ਰਾਤ ਨੂੰ ਕਿਸੇ ਦਾ ਰੇਤਾ ਚੱਕ ਲਿਆ ਤੇ ਉਹ ਤੇਰੇ ਕੋਲੇ ਕੋਈ ਅਲਟਰਨੇਟਿਵ ਨਹੀਂ ਸੀ ਜੇ ਕੋਈ ਛਪਾਉਂਦਾ ਸੀ ਤਾਂ ਉਹਨਾਂ ਨੂੰ ਅੱਧੇ ਪੈਸੇ ਦਿੱਤੇ ਜਾਂਦੇ ਸੀ ਜਾਂ ਪੈਸੇ ਨਹੀਂ ਦਿੱਤੇ ਜਾਂਦੇ ਸੀ ਸੋ ਉਹ ਵੀ ਸਾਰੀਆਂ ਗੱਲਾਂ ਜਿਹੜੀਆਂ ਉਹ ਹੁਣ ਦੂਰ ਹੋ ਗਈਆਂ ਤੇ ਇਸ ਦੇ ਨਾਲ ਇੱਕ ਤਾਂ ਮਾਰਕੀਟ ਦੇ ਵਿੱਚ ਸੈਂਡ ਤੇ ਗ੍ਰੇਵਲ ਹੈ ਜਿਹੜਾ ਵੱਡੀ ਮਾਤਰਾ ਦੇ ਵਿੱਚ ਆ ਜਾਏਗਾ ਕਿਉਂਕਿ ਹਰ ਕੋਈ ਆਪਣੀ ਜ਼ਮੀਨ ਪੁੱਟਦਾ ਹੈ ਤੇ ਇਸ ਦੇ ਨਾਲ ਰੇਟਾਂ ਦੇ ਵਿੱਚ ਵੀ ਕਮੀ ਆਊਗੀ ਸੋ ਪੰਜਾਬ ਦੇ ਲਈ ਇਹ ਮੈਂ ਸਮਝਦਾ ਪੰਜਾਬ ਦੇ ਲੋਕਾਂ ਦੇ ਲਈ ਇੱਕ ਬਹੁਤ ਵੱਡੀ ਜਿੱਥੇ ਪ੍ਰਾਪਤੀ ਹੋਏਗੀ ਉੱਤੇ ਸਰਕਾਰ ਦਾ ਜਿਹੜਾ ਰੈਵਨਿਊ ਹੈ ਉਹ ਸਰਕਾਰ ਦਾ ਰੈਵਨਿਊ ਇਹਦੇ ਨਾਲ ਬਹੁਤ ਵਧੇਗਾ ਤੇ ਜਿਹੜੇ ਕ੍ਰੈਸ਼ਰ ਨੇ ਹੁਣ ਪਿਛਲੇ ਸਮਿਆਂ ਦੇ ਵਿੱਚ ਕ੍ਰੈਸ਼ਰ ਬੰਦੀ ਬਈ ਸੀ ਕਿਉਂਕਿ ਕ੍ਰੈਸ਼ਰਾਂ ਕੋਲੇ ਮਟੀਰੀਅਲ ਨਹੀਂ ਸੀ ਤੇ ਮਟੀਰੀਅਲ ਲੈ ਕੇ ਕਿੱਥੋਂ ਆਉਂਦੇ ਉਹ ਸੋ ਹੁਣ ਜਿੰਨੇ ਕ੍ਰੈਸ਼ਰ ਨੇ ਕ੍ਰੈਸ਼ਰ ਬੱਡੀ ਇੰਡਸਟਰੀ ਹੈ ਕਰੀਬ 425 ਦੇ ਲਗਵੇ ਪੰਜਾਬ ਦੇ ਵਿੱਚ ਕ੍ਰੈਸ਼ਰ ਸੋ ਕ੍ਰੈਸ਼ਰ ਇੰਡਸਟਰੀ ਕੋਈ ਇੰਡਸਟਰੀ ਦੇ ਨਾਲ ਹੀ ਸਾਰਾ ਰੋਜਗਾਰ ਵੀ ਵੱਧਦਾ ਤੇ ਇੰਡਸਟਰੀ ਦੇ ਨਾਲ ਹੀ ਡਿਵੈਲਪਮੈਂਟ ਹੁੰਦੀ ਹੈ ਸੋ ਜ਼ਿਆਦਾਤਰ ਕਿਸਾਨਾਂ ਵਾਲਿਆਂ ਕੋਲੇ ਜ਼ਮੀਨਾਂ ਆਪਣੀਆਂ ਨੇ ਸੋ ਆਪਣੀਆਂ ਜ਼ਮੀਨਾਂ ਦੀ ਪਟਾਈ ਕਰ ਸਕਣਗੇ ਤੇ ਸਰਕਾਰ ਨੂੰ ਰਾਇਲਟੀ ਦੇਣਗੇ ਤੇ ਸਾਰੀ ਇੰਡਸਟਰੀ ਚੱਲ ਜੇਗੀ ਸੋ ਇੰਡਸਟਰੀ ਦੇ ਲਈ ਵੀ ਇੱਕ ਬਹੁਤ ਵੱਡਾ ਫਾਇਦੇ ਵਾਲਾ ਕੰਮ ਹੋਏਗਾ ਸੋ ਅੱਜ ਇਹ ਪੋਰਟਲ ਚੱਲਿਆ ਤਾਂ ਮੈਂ ਸਾਰਿਆਂ ਨੂੰ ਵਧਾਈ ਵੀ ਦੇਣਾ ਤੇ ਬਾਕੀ ਜਿਸ ਤਰ੍ਹਾਂ ਕੱਲ ਸੈਸ਼ਨ ਦੇ ਵਿੱਚ ਗੱਲ ਹੋਈ ਸੀ ਕਿ ਕੇਂਦਰ ਸਰਕਾਰ ਦੇ ਧੱਕਿਆਂ ਦੀ ਗੱਲ ਚੱਲੀ ਸੀ ਕਿ ਸਾਡੇ ਨਾਲ ਇਸ ਤਰ੍ਹਾਂ ਦੇ ਧੱਕੇ ਕੀਤੇ ਜਾ ਰਹੇ ਨੇ ਸੋ ਅੱਜ ਮਾਈਨਿੰਗ ਦੇ ਵਿੱਚ ਵੀ ਮੈਂ ਕਹਿਣਾ ਚਾਹਣਾ ਕਿ ਮਾਈਨਿੰਗ ਦੇ ਵਿੱਚ ਵੀ ਸਾਡੇ ਨਾਲ ਜ਼ਿਆਤੀ ਹੋ ਰਹੀ ਹੈ ਪੰਜਾਬ ਦੇ ਵਿੱਚ ਪੋਟਾਸ਼ ਮਿਲੀ ਹੈ ਅਲ ਪੋਟਾਸ਼ ਇੱਕ ਐਸਾ ਮਿਨਰਲ ਹੈ ਜਿਹੜਾ ਪੂਰੇ ਦੇਸ਼ ਦੇ ਵਿੱਚ ਨਹੀਂ ਕਿਤੇ ਮਿਲਦਾ ਸਾਰੇ ਦਾ ਸਾਰਾ ਇੰਪੋਰਟ ਹੁੰਦਾ ਹੈ ਤੇ ਸਾਡੇ ਮੁਕਸਰ ਦੇ ਲਾਗੇ ਤੇ ਅਬੋਹਰ ਦੇ ਏਰੀਆ ਦੇ ਵਿੱਚ ਪੋਟਾਸ਼ ਮਿਲੀ ਹੈ ਇਹ ਰਾਜਸਥਾਨ ਦੇ ਐਡਜੋਇਨਿੰਗ ਨੇ ਇਹ ਏਰੀਏ ਤੇ ਰਾਜਸਥਾਨ ਦੇ ਵਿੱਚ ਵੀ ਮਿਲੀ ਹੈ ਸੋ ਮੈਂ ਜਿਹੜੀ ਗੱਲ ਕਹਿ ਰਿਹਾ ਕਿ ਡਿਸਕ੍ਰਿਮੀਨੇਸ਼ਨ ਦੀ ਪਿੱਛੇ ਸਾਡੀ ਉੜੀਸਾ ਦੇ ਵਿੱਚ ਮੀਟਿੰਗ ਹੋਈ ਧੀ ਮਾਈਨ ਜਰ ਮਿਨਿਸਟਰ ਦੀ ਸਾਰੇ ਆਲ ਓਵਰ ਇੰਡੀਆ ਦੀ ਤਾਂ ਉੱਥੇ ਵੀ ਮੈਂ ਮੋਟਾ ਚੁੱਕਿਆ ਸੀ ਤਾਂ ਉੱਥੇ ਕਿਹਾ ਸੀ ਮੈਂ ਕਿ ਜੋ ਰਾਜਸਥਾਨ ਦਾ ਏਰੀਆ ਹੈ ਉੱਥੇ 158 ਜਗ੍ਹਾ ਤੇ ਡ੍ਰਿਲਿੰਗ ਹੋਈ 158 ਜਗ੍ਹਾ ਮਤਲਬ ਡ੍ਰਿਲ ਕਰਕੇ ਪਤਾ ਲਾਉਂਦੇ ਆ ਕਿ ਪੋਟਾਸ਼ ਕਿੱਥੇ ਪਈ ਹੈ ਕਹੀ ਜੀ ਪਈ ਹੈ ਕਿੰਨੀ ਮਾਤਰਾ ਚ ਪਈ ਹੈ ਪਰ ਪੰਜਾਬ ਦੇ ਏਰੀਏ ਦੇ ਵਿੱਚ ਸਿਰਫ ਤੇ ਸਿਰਫ 9 ਜਗ੍ਹਾ ਡ੍ਰਿੱਲ ਹੋਈਏ। ਹਰ ਉੱਥੇ 158 ਜਗ੍ਹਾ ਡ੍ਰਿੱਲ ਹੋ ਗਏ। ਉੱਥੇ ਅਕਸਰ ਵੀ ਹੋ ਗਈ। ਪਰ ਸਾਡੇ 9 ਜਗ੍ਹਾ ਹੋਈਏ। ਮੈਂ ਉੱਥੇ ਗੱਲ ਰੱਖੀ ਸੀ ਜਦੋਂ ਓਡੀਸਾ ਸਾਡੀ ਮੀਟਿੰਗ ਹੋਈ ਹੈ। ਤਾਂ ਮਾਨਯੋਗ ਜਿਹੜੇ ਸੈਂਟਰ ਦੇ ਵਜ਼ੀਰ ਨੇ ਜੀ ਕਿਸ਼ਨ ਰੈਡੀ ਜੀ ਮੈਂ ਉਹਨਾਂ ਨੂੰ ਜਦੋਂ ਬੇਨਤੀ ਕੀਤੀ ਕਹਿੰਦੇ ਵੀ ਕੋਈ ਗੱਲ ਨਹੀਂ ਤੁਸੀਂ ਕਿਰਾਂ ਉੱਥੇ ਜਾਇਓ। ਤੇ ਆ ਕੇ ਫਿਰ ਆਪਾਂ ਦਿੱਲੀ ਮਿਲਦੇ। ਮੈਂ ਉਸ ਤੋਂ ਬਾਅਦ ਮੁਖਸਰ ਵੀ ਗਿਆ ਉੱਥੇ ਜਾ ਕੇ ਲੋਕਾਂ ਨੂੰ ਕਈ ਤੇ ਗਲਤਫਹਿਮੀ ਹੋ ਗਈਆਂ ਸੀ ਕਹਿੰਦੇ ਕਿਤੇ ਜ਼ਮੀਨਾਂ ਖਾਅਰ ਕਰਨਗੇ ਪਰ ਉਹ ਸਾਰੀ ਗੱਲ ਕਲੀਅਰ ਕੀਤੀ ਕਿਉਂਕਿ ਡੰਡ ਦੇ ਨਾਲ ਨਿਕਲਣੀ ਹੈ ਸਾਡੇ 400 ਮੀਟਰ ਧਰਤੀ ਦੇ نیچے ਹੈ ਸੋ 450 ਮੀਟਰ ਧਰਤੀ ਥੋੜੇ ਵੱਟੀ ਜਾ ਸਕਦੀ ਹੈ ਉਹਦੇ ਡੰਡ ਦੇ ਨਾਲ ਨਿਕਲਦੀ ਇੱਕ ਜਗ੍ਹਾ ਡੰਡ ਕੀਤੀ 25 ਏਕੜ ਚੱਕ ਲੂਗੀ ਸੋ ਉਹ ਗਲਤਫਹਿਮੀਆਂ ਦੂਰ ਕੀਤੀਆਂ ਤੇ ਹੁਣ ਪਿਛਲੇ 2.5 ਮਹੀਨਿਆਂ ਤੋਂ ਮੈਂ ਸਮਾਂ ਮੰਗ ਰਿਆਂ ਮਾੜੀਓ ਕੇਂਦਰ ਦੇ ਮੰਤਰੀ ਜੀ ਕਿਸ਼ਨ ਰੈਡੀ ਜੀ ਨੂੰ ਮਿਲਣ ਦਾ ਪਰ ਮੈਨੂੰ ਉੱਥੇ ਸਮਾਂ ਨਹੀਂ ਹਲੇ ਮਿਲਿਆ ਸੋ ਮੈਂ ਸਮਝਦਾ ਵੀ ਇਹ ਰਾਜਨੀਤੀ ਅਲੱਗ ਚੀਜ਼ ਹੈ ਪਰ ਇੱਕ ਉਹ ਮਿਨਰਲ ਜਿਹੜਾ ਅਸੀਂ ਸਾਰਾ ਇੰਪੋਰਟ ਕਰਦੇ ਆ ਤੇ ਜਿਹਦੇ ਨਾਲ ਸੱਡੀ ਵੱਡੀ ਜਿਹੜੀ ਵਿਦੇਸ਼ੀ ਮੁਦਰਾ ਬੱਜਦੀ ਆ ਇਹ ਤੇ ਦੇਸ਼ ਦਾ ਸਵਾਲ ਹੈ ਨਾ ਜੇ ਅਸੀਂ ਇੱਥੇ ਆਤਮ ਨਿਰਭਰ ਹੋ ਜਾਈਏ ਤਾਂ ਕਿੱਡੀ ਵੱਡੀ ਗੱਲ ਹੋਣੀ ਹੈ ਸੋ ਇਸ ਗੱਲ ਨੂੰ ਪਹਿਲ ਦੇ ਆਧਾਰ ਤੇ ਹੋ ਉਮੀਦ ਹੈ ਜਦੋਂ ਮੈਂ ਵਿਸ਼ਵਾਸ ਤੋਂ ਉਹਨਾਂ ਨੇ ਮੈਨੂੰ ਦਵਾਇਆ ਸੀ ਉੱਤੇ ਤੇ ਹੁਣ ਜੇ ਮੀਟਿੰਗ ਦਾ ਸਮਾਂ ਦੇਣਗੇ ਤਾਂ ਮੈਂ ਉੱਥੇ ਉਹਨਾਂ ਨੂੰ ਇਹੀ ਬੇਨਤੀ ਕਰਨੀ ਹੈ ਵੀ ਇਹ ਪੰਜਾਬ ਦਾ ਸਵਾਲ ਨਹੀਂ ਹੈ ਇਹ ਤਾਂ ਪੂਰੇ ਦੇਸ਼ ਦਾ ਸਵਾਲ ਹੈ ਸੋ ਇਹਦੇ 'ਚ ਸਾਡਾ ਸਾਥ ਦਿਓ ਸੋ ਜੇ ਅਸੀਂ ਉਸ ਗੱਲ ਦੇ ਵਿੱਚ ਕਾਮਯਾਬ ਹੋਨੇ ਹਾਂ ਤੱਕ ਪੰਜਾਬ ਦੇ ਲਈ ਵੀ ਵੱਡੀ ਪ੍ਰਾਪਤੀ ਹੈ ਤੇ ਦੇਸ਼ ਦੇ ਲਈ ਵੀ ਇੱਕ ਬਹੁਤ ਵੱਡੀ ਪ੍ਰਾਪਤੀ ਮੈਂ ਕਹਿ ਸਕਦਾ ਇਹ ਹੋਏਗੀ ਸੋ ਅੱਜ ਸੋ ਅੱਜ ਤੁਸੀਂ ਸਾਰੇ ਆਏ ਤੁਹਾਡਾ ਧੰਨਵਾਦ ਤੇ ਤੁਹਾਡੇ ਜਰੀਏ ਸਾਰੇ ਦੇਸ਼ ਨੂੰ ਸਾਰੀ ਦੁਨੀਆ ਨੂੰ ਪਤਾ ਲੱਗੇਗਾ ਕਿਉਂਕਿ ਫੌਰਨ ਦੇ ਵਿੱਚ ਬੈਠੇ ਵੀ ਬਹੁਤ ਲੋਕ ਜਿਹੜੇ ਐਨਆਰਆਈ ਨੇ ਉਹਨਾਂ ਦੀਆਂ ਜ਼ਮੀਨਾਂ ਨੇ ਇੱਥੇ ਉਹ ਵੀ ਆਪਦੀਆਂ ਜ਼ਮੀਨਾਂ ਦੀ ਤਹੀ ਸਹੀ ਦੇਖਭਾਲ ਨਹੀਂ ਕਰ ਸਕਦੇ ਸੀ ਤੇ ਉਹਨਾਂ ਦੇ ਜ਼ਮੀਨਾਂ ਦੇ ਵਿੱਚੋਂ ਵੀ ਰੇਤਾ ਬਜਰੀ ਇਸ ਤਰ੍ਹਾਂ ਉੱਚਾ ਜਾਂਦਾ ਸੀ ਸੋ ਤੁਹਾਡੇ ذریعے ਅੱਜ ਸਾਰਿਆਂ ਦੇ ਨੇਵੇਂ ਖਬਰ ਪਹੁੰਚੇਗੀ ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਤਰਸਵਾ ਜਿਹੜੇ ਆਪਸ਼ਨ ਪਹਿਲੀ ਚੱਲ ਰਹੇ ਆ ਪੁਆਇੰਟ ਖੱਡਾ ਹੈਗੀਆਂ ਉਹਨਾਂ ਨੇ ਵਿੱਚ ਵੀ ਬਹੁਤ ਬਦਲਾਅ ਕੀਤਾ ਜਾ ਰਿਹਾ ਤੇ ਨਾਲ ਹੀ ਇੰਪੋਰਟੈਂਟ ਇਸ਼ੂ ਆ ਕਿ ਪੰਜਾਬ ਦੀ ਮਾਈਨਿੰਗ ਪਾਲਿਸੀ ਜਿਹੜੀ ਆ ਉਹਦਾ ਨਵਾਂ ਪੋਰਟਲ ਲਾਂਚ ਹੋ ਰਿਹਾ 2023 ਦੇ ਅੰਦਰ ਆਮ ਆਦਮੀ ਪਾਰਟੀ ਦੀ ਸਰਕਾਰ ਆਉਣ ਤੋਂ ਬਾਅਦ ਪਹਿਲੀ ਵਾਰ ਨਵੀਂ ਮਾਈਨਿੰਗ ਪਾਲਿਸੀ ਜਿਹੜੀ ਬਣੀ ਸੀ ਉਹਦੇ ਵਿੱਚ ਇਸ ਸਾਲ ਕੁਝ ਛੋða ਕੀਤੀਆਂਗੇ ਜਾਂਦੇ ਕੁਝ ਅਮੈਂਡਮੈਂਟ ਕੀਤੀਆਂਗੇ ਜਾਂਦੇ ਕੀ ਆ ਉਹਨਾਂ ਅਮੈਂਡਮੈਂਟ ਨੂੰ ਲਾਗੂ ਹੋਣ ਤੋਂ ਬਾਅਦ ਕਿਉਂਕਿ ਗੈਸ ਨੋਟੀਫਿਕੇਸ਼ਨ ਜਿਹੜਾ ਉਹ ਇਸ ਪਾਲਿਸੀ ਦਾ ਜਦੋਂ ਕੈਬਨਿਟ ਦੀ ਮੀਟਿੰਗ ਹੋਈ ਸੀ 3 4 225 ਨੂੰ ਪੰਜਾਬ ਦੀ ਕੈਬਨਿਟ ਦੀ ਮੀਟਿੰਗ ਸਰਦਾਰ ਭਗਵੰਤ ਸਿੰਘ ਮਾਨ ਮਾਨ ਜੋ ਮੁੱਖ ਮੰਤਰੀ ਸਾਹਿਬ ਦੀ ਗਵਾਹੀ ਚ ਹੋਈ ਉਹਦੀ ਜਿਹੜੀ ਪਾਲਿਸੀ ਦਾ ਨੋਟੀਫਿਕੇਸ਼ਨ ਆ ਉਹ 30 April ਨੂੰ 30 April ਨੂੰ ਨੋਟੀਫਿਕੇਸ਼ਨ ਜਾਰੀ ਹੋਇਆ ਅੱਜ ਅਸੀਂ ਪੰਜਾਬ ਸਰਕਾਰ ਵੱਲੋਂ ਸਾਡੇ ਮੰਤਰੀ ਸਹਿਬਾਨ ਬਰੇਂਦਰ ਗੋਇਲ ਜੀ ਮਾਈਨਿੰਗ ਮਿਨਿਸਟਰ ਸਹਿਬਾਨ ਬਨੂੰ ਅੱਜ ਅਸੀਂ ਪੋਰਟਲ ਜਿਹੜਾ ਕਿ ਫਾਰਮ ਕਿੱਦਾਂ ਭਰਨੇ ਨੇਗੇ ਸੋ ਲਾਂਚ ਕਰ ਰਹੇ ਹਾਂਗੇ ਸੋ ਮੈਂ ਪ੍ਰਕਾਰੀਆਂ ਨੂੰ ਬੇਨਤੀ ਕਰੂਗਾ ਕਿ ਤੁਰੰਤ ਉਹ ਪੋਰਟਲ ਜਿਹੜਾ ਉਹ ਲਾਂਚ ਕੀਤਾ ਜਾਵੇ ਐਪਲੀਕੇਸ਼ਨ ਆਪਲੀਕੇਸ਼ਨ ਦੇ ਅੰਦਰ ਕਿਸ ਤਰ੍ਹਾਂ ਫਾਰਮ ਫਿਲ ਕਰਨਾਗਾ ਔਰ ਕਿਸ ਤਰ੍ਹਾਂ ਪੋਸਟ ਫਾਰਮ ਦੇ ਅੰਦਰ ਤੁਸੀਂ ਸਾਰੀਆਂ ਫਾਰਮੈਲਟੀਜ਼ ਜਿਹੜੀਆਂ ਰਹਿਗੀਆਂ ਉਹ ਪੂਰੀਆਂ ਕਰਦੀਆਂ ਨੇ ਕਿੱਥੇ ਸਰਟੀਫਿਕੇਟ ਦੀ ਜਿਹੜੀ ਫੀਸ ਆ ਉਹ ਜਮ੍ਹਾਂ ਕਰਾਉਣੀ ਆ ਸਾਰਾ ਇਸ ਪੋਰਟਲ ਦੇ ਅੰਦਰ ਦੱਸਿਆ ਗਿਆ ਹੈਗਾ ਸੋ ਬਹੁਤ ਬਹੁਤ ਥੈਂਕ ਯੂ ਜੀ ਸੋ ਔਰ ਮੈਂ ਕਿਉਂਕਿ ਜਦੋਂ ਪੰਜਾਬ ਦੇ ਅੰਦਰ ਕਾਂਗਰਸ ਪਾਰਟੀ ਦਾ ਰਾਸ ਸੀ ਜੋ ਉਸ ਤੋਂ ਪਹਿਲਾਂ ਭਾਰਤੀ ਜਨਤਾ ਪਾਰਟੀ ਕਾਲੀ ਦਲ ਦਾ ਰਾਸ ਸੀ ਉਸ ਸਮੇਂ ਪੰਜਾਬ ਦੇ ਅੰਦਰ ਸਾਡੇ ਕੁਦਰਤੀ ਸਾਧਨਾਂ ਦੀ ਬਹੁਤ ਵੱਡੀ ਪੱਧ ਤੇ ਦੁਰਤ ਹੋਈ ਪੰਜਾਬ ਦੇ ਅੰਦਰ ਰੇਤ ਮਾਫੀਆ ਜਿਹੜਾ ਉਹ ਲੋਕਾਂ ਦੇ ਸਿਰ ਚੜ ਕੇ ਬੋਲਿਆ ਕਿ ਪੰਜਾਬ ਦੇ ਅੰਦਰ ਕਾਂਗਰਸ ਪਾਰਟੀ ਨੇ ਕਿਸ ਤਰ੍ਹਾਂ ਰੇਤ ਦੇ ਖੇਤਰ ਦੇ ਅੰਦਰ ਪੱਟਾ ਮਾਫੀਆ ਜਿਹੜਾ ਪੰਜਾਬ 'ਚ ਪੈਦਾ ਕੀਤਾ ਔਰ ਸਰਕਾਰ ਆਉਣ ਤੋਂ ਬਾਅਦ ਅਸੀਂ ਨਵੀਂ ਪਾਲਿਸੀ ਲੈ ਕੇ ਆਏ ਉਸ ਨਵੀਂ ਪਾਲਿਸੀ ਦੇ ਅੰਦਰ ਵੀ ਅਸੀਂ ਦੇਖਿਆ ਕਿ ਉਹਨੂੰ ਹੋਰ ਸਰਲ ਕਿੱਦਾਂ ਬਣਾਉਣਾ ਗਿਆ ਉਹਨੂੰ ਹੋਰ ਸੌਖਾ ਕਿੱਦਾਂ ਬਣਾਉਣਾਗਾ ਉਹਨੂੰ ਆਮ ਲੋਕਾਂ ਦੀ ਪਹੁੰਚ ਤੱਕ ਇਸ ਤਰ੍ਹਾਂ ਲੱਗੇ ਜਾਣਾਗਾ ਉਹਦੇ ਤਹਿਤ ਜਿਹੜਾ ਅੱਜ ਐਲ ਐਮ ਐਸ ਜਿਹੜੀ ਲੈਂਡ ਓਨ ਦਾ ਮਾਈਨਿੰਗ ਸਾਈਟ ਜਿਹੜਾ ਲੈਂਡ ਦਾ ਓਨਰ ਆ ਜਿਹੜਾ ਜ਼ਮੀਨ ਦਾ ਮਾਲਕ ਆ ਉਹ ਜਿਹੜਾ ਉਹ ਸਾਈਟ ਦੇ ਉੱਤੇ ਕਿਸ ਤਰ੍ਹਾਂ ਮਾਈਨਿੰਗ ਕਰ ਸਕਦਾਗਾ ਵੱਡਾ ਕੁਐਸਚਨ ਸੀਗਾ ਨਹੀਂ ਤਾਂ ਕਈ ਲੋਕ ਆ ਕੇ ਉੱਥੇ ਗੈਰ ਕਾਨੂੰਨੀ ਮਾਈਨਿੰਗ ਕਰਦੇ ਸੀ ਧੱਕੇ ਨਾਲ ਮਾਈਨਿੰਗ ਕਰਦੇ ਸੀਗੇ ਸੋ ਹੁਣ ਲੈਂਡ ਓਨਰ ਜਿਹੜਾ ਉਹ ਆਪਣੀ ਸਾਈਟ ਦੇ ਉੱਤੇ ਕਿਸ ਤਰ੍ਹਾਂ ਜਿਹੜੀ ਮਾਈਨਿੰਗ ਕਰ ਸਕਦਾਗਾ ਸੋ ਉਹਦੇ ਲਈ ਉਹ ਆਪਣੀ ਜ਼ਮੀਨ ਨੂੰ ਆਪਣੀ ਜ਼ਮੀਨ ਨੂੰ ਕਿਸੇ ਨੂੰ ਲੀਸ ਤੇ ਦੇ ਸਕਦਾਗਾ ਆਪਣੀ ਜ਼ਮੀਨ ਨੂੰ ਕਿਸੇ ਨੂੰ ਕੰਟਰੈਕਟ ਤੇ ਦੇ ਸਕਦਾਗਾ ਸਾਲ ਲਈ 2 ਸਾਲ ਲਈ 3 ਸਾਲ ਲਈ 4 ਸਾਲ ਲਈ ਸੋ ਉਹਦੇ ਲਈ